ਤੀਰਥ ਤਪ ਦਇਆ ਦਤ ਦਾਨ। ਯਾਤਰਾ, ਤਪੱਸਿਆ, ਰਹਿਮ ਅਤੇ ਖੈਰਾਤ ਦੇਣੀ। ਜੇ ਕੋ ਪਾਵੈ ਤਿਲ ਕਾ ਮਾਨ। ਜੇਕਰ ਪਾਉਣ ਤਾਂ ਕੁੰਜਕ ਮਾਤਰ ਕਦਰ ਜਾਂ ਸਨਮਾਨ ਪਾਉਂਦੀਆਂ ਹਨ। ਸੁਨਿਆ ਮੰਨਿਆ ਮਨ ਕੀਤਾ ਭਾਉ। ਜੇ ਕੋਈ ਦਿਲ ਨਾਲ ਹਰੀ ਨਾਮ ਨੂੰ ਸਰਵਣ ਤੇ ਪ੍ਰੀਤ ਕਰਦਾ ਹੈ। ਅੰਤਰਗਤ ਤੀਰਥ ਮਲ ਨਾਉ। ਉਹ ਆਪਣੇ ਅੰਦਰਲੇ ਧਰਮ ਅਸਥਾਨ ਵਿੱਚ ਚੰਗੀ ਤਰ੍ਹਾਂ ਨਹਾ ਕੇ ਮੁਕਤੀ ਪਾ ਲੈਂਦਾ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਸਭ ਚੰਗਿਆਈਆਂ ਤੇਰੀਆਂ ਹਨ, ਹੇ ਸਾਈਂ, ਮੇਰੇ ਵਿੱਚ ਕੋਈ ਨਹੀਂ। ਵਿਨ ਗੁਣ ਕੀਤੈ ਭਗਤ ਨਾ ਹੋਏ। ਚੰਗਿਆਈਆਂ ਗ੍ਰਹਿਣ ਦਿੱਤੇ ਬਿਨਾਂ ਸੱਚੀ ਭਗਤੀ ਨਹੀਂ ਹੋ ਸਕਦੀ। ਸੁਸਤ ਆਥ ਬਾਣੀ ਬਰਮਾਓ। ਮੇਰੀ ਨਮਸਕਾਰ ਹੈ ਪ੍ਰਭੂ ਨੂੰ, ਜੋ ਆਪ ਹੀ ਸੰਸਾਰੀ ਪਦਾਰਥ ਅਤੇ ਲਫ਼ਜ਼ ਬਰਮਾ ਆਦਿਕ ਹੈ। ਸਤ ਸੁਹਾਨ ਸਦਾ ਮਨ ਚਾਉ। ਉਹ ਸੱਚਾ ਅਤੇ ਸੁੰਦਰ ਹੈ ਅਤੇ ਪਰਮ ਆਨੰਦ ਸਦਾ ਹੀ ਉਸ ਦੇ ਚਿੱਤ ਅੰਦਰ ਵਸਦਾ ਹੈ। ਕਵਨ ਸੋ ਵੇਲਾ ਵਖਤ ਕਵਨ, ਕਵਨ ਥਿਤ ਕਵਨ ਵਾਰ। ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ, ਤਦੋਂ ਕੀ ਵੇਲਾ ਵਕਤ ਸੀ, ਕਿਹੜੀ ਥਿੱਥ ਤੇ ਕਿਹੜਾ ਦਿਹਾੜਾ ਸੀ? ਕਵਨ ਸੀ ਰੁੱਤੀ ਮਹਾ ਕਵਨ, ਜਿਤ ਹੋਆ ਆਕਾਰ। ਤਦੋਂ ਕਿਹੜੀ ਰੁੱਤ ਤੇ ਕਿਹੜਾ ਮਹੀਨਾ ਸੀ? ਵੇਲ ਨਾ ਪਾਇਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਪੰਡਤਾਂ ਨੂੰ ਵੇਲੇ ਦਾ ਪਤਾ ਨਹੀਂ, ਭਾਵੇਂ ਪੁਰਾਣਾਂ ਦੀ ਲਿਖਤ ਅੰਦਰ ਇਸ ਵਿੱਚ ਜ਼ਿਕਰ ਵੀ ਹੋਵੇ। ਵਖਤ ਨਾ ਪਾਇਓ ਕਾਦੀਆ, ਜੇ ਲਿਖਣ ਲੇਖ ਕੁਰਾਨ। ਨਾ ਹੀ ਕਾਜੀ, ਜਿਹੜੇ ਕੁਰਾਨ ਦੀ ਲਿਖਤ ਲਿਖਦੇ ਹਨ, ਸਮੇਂ ਨੂੰ ਜਾਣਦੇ ਹਨ। ਥਿੱਥ ਵਾਰ ਨਾ ਜੋਗੀ ਜਾਣੈ, ਰੁੱਤ ਮਹਾ ਨਾ ਕੋਈ। ਨਾ ਜੋਗੀ, ਨਾ ਹੀ ਕੋਈ ਹੋਰ ਚੰਦ ਦਾ ਦਿਹਾੜਾ, ਸਪਤਾਹ ਦਾ ਦਿਨ, ਮੌਸਮ ਅਤੇ ਮਹੀਨਾ ਜਾਣਦਾ ਹੈ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਜੋ ਸਿਰਜਣਹਾਰ ਸ੍ਰਿਸ਼ਟੀ ਨੂੰ ਰਚਦਾ ਹੈ, ਉਹ ਆਪ ਹੀ ਵੇਲੇ ਨੂੰ ਜਾਣਦਾ ਹੈ।
ਕਿਵ ਕਰ ਆਖਾ ਕਿਵ ਸਲਾਹੀ, ਕਿਉ ਵਰਨੀ ਕਿਵ ਜਾਣਾ। ਤੈਨੂੰ ਕਿਸ ਤਰ੍ਹਾਂ ਕਿਹਾ, ਕਿਸ ਤਰ੍ਹਾਂ ਸਲਾਹਿਆ, ਕਿਸ ਤਰ੍ਹਾਂ ਬਿਆਨ ਕੀਤਾ ਅਤੇ ਕਿਸ ਤਰ੍ਹਾਂ ਜਾਣਿਆ ਜਾਵੇ? ਹੇ ਸਾਈਂ, ਨਾਨਕ ਆਖਨ ਸਭ ਕੋ ਆਖੇ, ਇਕ ਦੂ ਇਕ ਸਿਆਣਾ। ਨਾਨਕ, ਸਾਰੇ ਤੇਰੀ ਕਥਾ ਵਰਣਨ ਕਰਦੇ ਹਨ ਤੇ ਇੱਕ ਨਾਲੋਂ ਇੱਕ ਵਧੇਰੇ ਅਕਲਮੰਦ ਹੈ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਵਿਸ਼ਾਲ ਹੈ ਮਾਲਕ ਤੇ ਵਿਸ਼ਾਲ ਉਸ ਦਾ ਨਾਮ ਅਤੇ ਜੋ ਕੁਛ ਉਹ ਕਰਦਾ ਹੈ, ਉਹੀ ਹੁੰਦਾ ਹੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋਏ। ਨਾਨਕ, ਜੇਕਰ ਕੋਈ ਜਾਣਾ ਆਪਣੇ ਆਪ ਨੂੰ ਕਰਨ ਯੋਗ ਮੰਨਦਾ ਹੈ, ਤਾਂ ਉਹ ਰੱਬ ਦੀ ਦਰਗਾਹ ਵਿੱਚ ਚੰਗਾ ਨਹੀਂ ਲੱਗੇਗਾ।